ਹੋ ਬਾਂਹ ਉੱਤੇ ਟੈਟੂ ਵੀ ਬਾਪੂ ਦੇ ਨਾਂ ਦਾ, ਬਾਂਹ ਉੱਤੇ ਟੈਟੂ ਵੀ ਬਾਪੂ ਦੇ ਨਾਂ ਦਾ, ਵਾਲ ਵੀ ਨਾ ਵਿੰਗਾ ਹੋਵੇ ਮੇਰੀ ਮਾਂ ਦਾ। ਬਾਂਹ ਉੱਤੇ ਟੈਟੂ ਵੀ ਬਾਪੂ ਦੇ ਨਾਂ ਦਾ, ਵਾਲ ਵੀ ਨਾ ਵਿੰਗਾ ਹੋਵੇ ਮੇਰੀ ਮਾਂ ਦਾ। ਹੋ ਜਿੰਨਾ ਚਿਰ ਦੋਹਾਂ ਨੂੰ ਮੈਂ ਵੇਖ ਨਾ ਲਵਾਂ, ਰੱਬ ਦੀ ਸਹੁੰ ਦਿਲ ਨੂੰ ਨਾ ਆਉਂਦਾ ਚੈਨ ਐ। ਫ਼ੈਨ ਦੁਨੀਆ ਸਟਾਰਾਂ ਦੀ ਜਾਂ ਕਲਾਕਾਰਾਂ ਦੀ, ਆਪਾਂ ਯਾਰੋ ਆਪਣੇ ਬਾਪੂ ਦੇ ਫ਼ੈਨ ਐ। ਫ਼ੈਨ ਦੁਨੀਆ ਸਟਾਰਾਂ ਦੀ ਜਾਂ ਕਲਾਕਾਰਾਂ ਦੀ, ਆਪਾਂ ਯਾਰੋ ਆਪਣੇ ਬਾਪੂ ਦੇ ਫ਼ੈਨ ਐ। ਹੋ ਕਰ ਕਰ ਮਿਹਨਤਾਂ ਪੜ੍ਹਾਇਆ ਮੇਰੇ ਬਾਪੂ ਨੇ, ਕਦੇ ਮੱਥੇ ਵੱਟ ਵੀ ਨਾ ਪਾਇਆ ਮੇਰੇ ਬਾਪੂ ਨੇ। ਹੋ ਕਰ ਕਰ ਮਿਹਨਤਾਂ ਪੜ੍ਹਾਇਆ ਮੇਰੇ ਬਾਪੂ ਨੇ, ਕਦੇ ਮੱਥੇ ਵੱਟ ਵੀ ਨਾ ਪਾਇਆ ਮੇਰੇ ਬਾਪੂ ਨੇ। ਹੋ ਹੱਲਾਸ਼ੇਰੀ ਦਿੱਤੀ ਮੈਨੂੰ ਪੈਰ ਪੈਰ ਤੇ, ਕਹਿੰਦਾ ਪੁੱਤ ਹਾਰਨਾ ਨੀ, ਰਹਿਣਾ ਕਾਇਮ ਐ। ਫ਼ੈਨ ਦੁਨੀਆ ਸਟਾਰਾਂ ਦੀ ਜਾਂ ਕਲਾਕਾਰਾਂ ਦੀ, ਆਪਾਂ ਯਾਰੋ ਆਪਣੇ ਬਾਪੂ ਦੇ ਫ਼ੈਨ ਐ। ਆਪਾਂ ਯਾਰੋ ਆਪਣੇ ਡੈਡੀ ਦੇ ਫ਼ੈਨ ਐ। ਆਪਾਂ ਯਾਰੋ ਆਪਣੇ ਬਾਪੂ ਦੇ ਫ਼ੈਨ ਐ।